ਸਾਰੇ ਤੁਸੀਂ ਇੱਧਰਲੀ ਸਾਈਡ ਆਓ, ਜਾਂ ਸਾਈਡ ਤੇ ਆ ਜਾਓ।
ਇੱਧਰ ਆਓ ਜੀ, ਸਾਈਡਾਂ ਤੇ ਆਓ, ਇੱਥੇ ਵਿਚਾਲੇ ਨਾ ਖੜੋ ਜੀ।
ਤੇ ਫਿਰ ਲਵੀ ਆ, ਉਹ ਤੋਂ ਆਇਆ ਬੰਦਾ ਇਹ ਗਿਆ।
ਸੁਖਪਾਲ ਸਿੰਘ ਖਹਿਰਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸੁਖਪਾਲ ਸਿੰਘ ਖਹਿਰਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਜਿੰਦਾਬਾਦ! ਸਰਦਾਰ ਸੁਖਪਾਲ ਸਿੰਘ ਖਹਿਰਾ ਜਿੰਦਾਬਾਦ! ਸਰਦਾਰ ਸੁਖਪਾਲ ਸਿੰਘ ਖਹਿਰਾ ਜਿੰਦਾਬਾਦ! ਪੰਜਾਬ ਦੀ ਬੁਲੰਦ ਆਵਾਜ਼ ਜਿੰਦਾਬਾਦ!
ਪੰਮੀ ਸਿਵੀਏ ਬਾਈ ਦੇ ਸਿਰ ਤੇ ਬੰਨਿਆ ਜਾਣਾ ਹੈ, ਉਹ ਤੁਹਾਡੀਆਂ ਪੱਗਾਂ ਦੇ ਉੱਤੇ ਵੀ ਸੁਸ਼ੋਭਿਤ ਹੋਊਗਾ, ਤੁਹਾਡੀਆਂ ਚੁੰਨੀਆਂ ਦੇ ਉੱਤੇ ਵੀ ਸੁਸ਼ੋਭਿਤ ਹੋਊਗਾ। ਇੰਨਾ ਕਹਿੰਦਾ ਹੋਇਆ ਮਾਫੀ ਚਾਹੁੰਦਾ ਆਪ ਸਾਰਿਆਂ ਦਾ।
ਬੁਲੰਦੀ।
ਬਹੁਤ ਹੀ ਹੁਣ ਤੱਕ ਦੇ ਪੰਜਾਬ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰੇ ਨੇ ਕਿ ਕਿਸ ਤਰ੍ਹਾਂ 2022 ਦੇ ਵਿੱਚ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਨੇ ਇੱਕ ਬਦਲਾਅ ਦੇ ਭੁਲੇਖੇ 'ਚ ਆ ਕੇ ਬਹੁਤ ਵੱਡੀ ਪੱਧਰ ਤੇ ਭਗਵੰਤ ਮਾਨ ਦੀ ਇੱਕ ਨਲਾਇਕ ਸਰਕਾਰ ਬਣਾਈ, ਜਿਹਦੇ ਵਿੱਚ 92 ਗੂੰਗੇ ਤੁਸੀਂ ਸਾਰਿਆਂ ਨੇ ਰਲ ਮਿਲ ਕੇ, ਪੂਰੇ ਪੰਜਾਬੀਆਂ ਨੇ, ਚਾਹੇ ਉਹ ਦੂਸਰੀਆਂ ਪਾਰਟੀਆਂ ਦੇ 70 ਸਾਲਾਂ ਦੇ ਪਿਛਲੇ ਕੰਮਕਾਰ ਤੋਂ, ਕਿਉਂਕਿ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਇੱਕ ਧੋਖਾ ਦਿੱਤਾ, ਲੋਕਾਂ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਯਕੀਨ ਬਣਾਉਣ ਦੀ ਕੋਸ਼ਿਸ਼ ਕਰੀ ਕਿ ਪਿਛਲੀਆਂ ਪਾਰਟੀਆਂ ਨੇ 70 ਸਾਲਾਂ 'ਚ ਕੁਝ ਨਹੀਂ ਕਰਿਆ। ਸੋ ਉਸ ਭੁਲੇਖੇ 'ਚ ਸਾਡੇ ਭੋਲੇ ਭਾਲੇ ਪੰਜਾਬੀ ਲੋਕ ਫਸੇ। ਪੂਰੇ ਭਾਰਤ ਦੇ ਵਿੱਚੋਂ ਕਿਸੇ ਨੇ ਮੂੰਹ ਨਹੀਂ ਲਾਇਆ। ਦਿੱਲੀ ਦੇ ਵਿੱਚ ਜ਼ਰੂਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਲੰਬੇ ਸਮੇਂ ਤੋਂ, ਪਰ ਇਸ ਤੋਂ ਇਲਾਵਾ ਪੂਰੇ ਭਾਰਤ ਦੇ ਵਿੱਚ ਇਹਨਾਂ ਨੂੰ ਮੂੰਹ ਦੀ ਖਾਣੀ ਪਈ। ਪਰ ਜਿਵੇਂ ਕਿ ਸਾਨੂੰ ਪਤਾ ਕਿ ਸਾਡੇ ਪੰਜਾਬ ਦੇ ਲੋਕ, ਯੋਧੇ, ਕਿਰਤੀ, ਕਾਮੇ, ਵਪਾਰੀ, ਉਦਯੋਗਪਤੀ ਬਹੁਤ ਸਾਫ਼ ਦਿਲ ਦੇ ਬੰਦੇ ਨੇ, ਬਹੁਤ ਸਾਫ਼ ਦਿਲ ਦੇ ਲੋਕ ਨੇ, ਬੀਬੀਆਂ ਨੇ, ਭੈਣਾਂ ਨੇ। ਤੇ ਕਿਸੇ ਦੇ ਜੇ ਕੋਈ ਆ ਕੇ ਸਾਡੇ 'ਚ ਸਾਡੇ ਵਰਗਾ ਬਣ ਕੇ ਸਾਡੇ ਨਾਲ ਚਾਰ ਗੱਲਾਂ ਕਰ ਲੇ ਤਾਂ ਬਹੁਤ ਜਲਦੀ ਅਸੀਂ ਉਹਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ। ਤੇ ਉਹੀ ਭੁਲੇਖਾ ਅਸੀਂ 2022 ਦੇ ਵਿੱਚ ਖਾਧਾ। ਪਰ ਉਹ ਭੁਲੇਖਾ ਸੰਗਰੂਰ ਵਾਲਿਆਂ ਨੇ ਤਾਂ ਮੈਂ ਦੱਸਣਾ ਚਾਹੁੰਦਾ ਕਿ 3 ਮਹੀਨਿਆਂ 'ਚ ਕੱਢਤਾ ਸੀ। ਜਦੋਂ ਗੁਰਮੇਲ ਘਰਾਚੋਂ ਨੂੰ ਟਿਕਟ ਦਿੱਤੀ ਆਮ ਆਦਮੀ ਪਾਰਟੀ ਨੇ, ਤਾਂ ਉਦੋਂ ਵੀ ਉਹਨਾਂ ਨੂੰ ਬੜਾ ਵੱਡਾ ਭੁਲੇਖਾ ਸੀ ਕਿ ਸਾਡੇ 9 ਦੇ 9 ਐਮਐਲਏ ਨੇ ਵੱਡੀ ਲੀਡ ਨਾਲ ਜਿੱਤੇ ਹੋਏ ਨੇ। ਸੋ ਉਦੋਂ ਵੀ ਆਪਾਂ ਨੇ ਰਲ ਮਿਲ ਕੇ ਦਿਖਾਇਆ, ਪਰ ਇਹ ਲੋਕਾਂ ਦਾ ਜਿਹੜਾ ਦਿਮਾਗ ਆ, ਉਦੋਂ ਤੱਕ ਠੀਕ ਨਹੀਂ ਹੋਇਆ। ਹੁਣ ਸਾਡੇ ਕੋਲ ਬਹੁਤ ਵਧੀਆ ਮੌਕਾ 2024 ਦੀ।
ਮਿਹਨਤ ਕਰਦੀਆਂ ਨੇ। ਮੈਂ ਸਮਝਦਾ ਵੀ ਜੇ ਇਹਨਾਂ ਦੀ ਮਿਹਨਤ ਅਸੀਂ ਦੇਖੀਏ, ਕਾਂਗਰਸ ਪਾਰਟੀ ਇਹਨਾਂ ਦਾ ਦੇਣ ਨਹੀਂ ਦੇ ਸਕਦੀ। ਬਹੁਤ ਵੱਡੀ ਮਿਹਨਤ, ਘਰ ਘਰ ਜਾ ਕੇ, ਘਰ ਘਰ ਵੋਟਾਂ ਮੰਗ ਕੇ, ਜਿੱਥੇ ਲੋੜ ਆ ਇਹਨਾਂ ਨੂੰ ਕਹਿ ਦਈਏ 50 ਬੀਬੀਆਂ ਲੈ ਕੇ ਆ ਜਾਓ ਤਾਂ ਆ ਜਾਂਦੀਆਂ ਨੇ। ਸੋ ਇਹਨਾਂ ਲਈ ਵੀ ਮੈਂ ਆਪਣਾ ਦਿਲ ਦੇ ਵਿੱਚੋਂ ਇਹਨਾਂ ਨੂੰ ਇਹੀ ਦੁਆਵਾਂ ਦੇਵਾਂਗਾ ਵੀ ਪਰਮਾਤਮਾ ਸੱਚੇ ਪਾਤਸ਼ਾਹ ਸਾਡੀਆਂ ਇਹਨਾਂ ਭੈਣਾਂ ਨੂੰ ਇਸੇ
2024 ਦਾ ਸਮਾਂ, ਲੋਕ ਸਭਾ ਦੀ ਇਲੈਕਸ਼ਨ ਸਿਰ ਤੇ ਹੈ। 1 ਜੂਨ ਨੂੰ ਵੋਟਾਂ ਪੈਣੀਆਂ ਹਨ। ਇਹ ਹੱਥ ਪੰਜੇ ਨੂੰ ਪਾਉਣੀਆਂ ਹਨ। ਤੁਸੀਂ ਪਹਿਲਾਂ ਦੇਖ ਹੀ ਚੁੱਕੇ ਹੋ ਕਿ ਇਹਨਾਂ ਨੇ ਸਾਡੇ ਕਿਸਾਨਾਂ, ਸਾਡੇ ਮਜ਼ਦੂਰਾਂ ਦਾ ਕਤਲੋ ਗਾਰਤ ਕੀਤਾ ਅਤੇ ਉਸ ਦੇ ਬਾਵਜੂਦ ਮਜ਼ਦੂਰਾਂ, ਕਿਸਾਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਇਸ ਜ਼ਾਲਮ ਸਰਕਾਰ ਨੂੰ ਚੱਲਦਾ ਕਰੋ, ਵੋਟ ਹੱਥ ਪੰਜੇ ਦੇ ਪਾਓ।
ਆਪਾਂ ਲੀਡ ਬਹੁਤ ਵੱਡੀ ਨਾਲ ਜਿੱਤਾਂਗੇ, ਪਰ ਹੁਣ ਤੁਸੀਂ ਪੂਰੇ ਜਿੰਨੇ ਵੀ ਵਰਕਰ ਹੋ ਕਾਂਗਰਸ ਦੇ, ਉਹ ਤੁਹਾਡੇ ਤੇ ਆ ਵੀ ਹੁਣ ਕਿੰਨੀ ਲੀਡ ਨਾਲ ਜਿਤਾਉਣਾ। ਸੋ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇੱਕ ਬੇਨਤੀ ਕਰਦਾ ਕਾਂਗਰਸ ਪਾਰਟੀ ਦੇ ਵਰਕਰੋ, ਆਪਣਾ ਸਿੰਗਲਾ ਸਾਹਿਬ, ਖਹਿਰਾ ਸਾਹਿਬ, ਖਹਿਰਾ ਸਾਹਿਬ ਜਿੱਤੇ ਪਏ ਨੇ। ਖਹਿਰਾ ਸਾਹਿਬ ਦੇ ਆਲੇ ਦੁਆਲੇ ਭੁਲੱਥ ਇਲਾਕੇ ਤੋਂ ਜਿੱਥੇ ਤੱਕ ਇਹਨਾਂ ਦੀਆਂ ਸੀਟਾਂ ਤੀਆਂ, ਸਾਰੇ ਰਿਸ਼ਤੇਦਾਰਾਂ ਦੇ ਫੋਨ ਆ ਰਹੇ ਨੇ ਵੀ ਇਹ ਬੰਦੇ ਹੀਰੇ ਨੇ, ਇੱਕ ਵਾਰੀ ਤੁਸੀਂ ਨੇ ਇੱਥੇ ਜਿਤਾ ਤੇ, ਮੁੜ ਕੇ ਤੁਸੀਂ ਕਹੋਗੇ ਖਹਿਰਾ ਖਹਿਰਾ ਹੀ ਕਰੀ ਜਾਓਗੇ।
ਜਿਨ੍ਹਾਂ ਨੂੰ ਹਿੰਦੁਸਤਾਨ ਦੀ ਆਵਾਜ਼, ਪੰਜਾਬ ਦੀ ਆਵਾਜ਼, ਸਾਡੇ ਸਤਿਕਾਰਯੋਗ ਸਰਦਾਰ ਸੁਖਪਾਲ ਸਿੰਘ ਖਹਿਰਾ ਸਾਹਿਬ ਨੂੰ ਟਿਕਟ ਦੇ ਕੇ ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ ਸਾਹਿਬ ਨੂੰ ਟਿਕਟ ਦੇ ਕੇ ਇੱਥੇ ਭੇਜਿਆ। ਖਹਿਰਾ ਸਾਹਿਬ ਉਹ ਇਨਸਾਨ ਨੇ, ਹਰ ਇੱਕ ਮੁੱਦਾ, ਚਾਹੇ ਉਹ ਕਿਸਾਨੀ ਦਾ ਮੁੱਦਾ ਹੋਵੇ, ਚਾਹੇ ਉਹ ਗਰੀਬ ਲੋਕਾਂ ਦਾ ਮੁੱਦਾ ਹੋਵੇ, ਚਾਹੇ ਉਹ ਵਪਾਰੀਆਂ ਦਾ ਮੁੱਦਾ ਹੋਵੇ, ਚਾਹੇ ਉਹ ਆਮ ਲੋਕਾਂ ਦਾ ਮੁੱਦਾ ਹੋਵੇ, ਚਾਹੇ ਡਰਾਈਵਰ ਭਾਈਆਂ ਦਾ ਮੁੱਦਾ ਹੋਵੇ, ਚਾਹੇ ਸਾਡੇ ਟੈਂਪੂ ਯੂਨੀਅਨ ਵਾਲੇ ਵੀਰ ਵੀ ਬੈਠੇ ਆ, ਚਾਹੇ ਛੋਟੀ ਗੱਡੀਆਂ ਵਾਲਿਆਂ ਦਾ ਮੁੱਦਾ ਹੋਵੇ, ਹਰ ਇੱਕ ਮੁੱਦੇ ਨੂੰ ਬੜੇ ਬਾਖੂਬੀ ਦੇ ਨਾਲ ਚੁੱਕਿਆ ਔਰ ਹਰ ਇੱਕ ਦੀ ਆਵਾਜ਼ ਬਣ ਕੇ ਸਰਕਾਰਾਂ ਨੂੰ ਪੂਰਾ ਠੋਕ ਕੇ ਰੱਖਿਆ। ਬਹੁਤ ਬਹੁਤ ਧੰਨਵਾਦ ਹੈ ਸਮੁੱਚੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਸਾਨੂੰ ਇੱਕ ਬਹੁਤ ਵਧੀਆ, ਨੇਕ ਅਤੇ ਇਮਾਨਦਾਰ ਲੋਕ ਲੀਡਰ ਦਿੱਤਾ ਹੈ। ਵਧਾਈ ਦੇ ਪਾਤਰ ਹੋ ਕਿ ਪਿੱਛੇ ਜਿੰਨੀਆਂ ਵੀ ਚੋਣਾਂ ਹੋਈਆਂ ਨੇ, ਹੁਣ ਤੱਕ ਜਿੰਨੀ VOTING ਹੋ ਚੁੱਕੀ ਹੈ, ਕਾਂਗਰਸ ਪਾਰਟੀ ਇੰਡੀਆ ਗੱਠਜੋੜ ਵੱਡੀ ਪੱਧਰ ਤੇ ਜਿੱਤਦਾ ਆ ਰਿਹਾ ਹੈ। ਜਿਵੇਂ ਜਿਵੇਂ ਵੀ ਜਿੱਤਦਾ ਆ ਰਿਹਾ ਹੈ, ਉਸ ਤੋਂ ਵੱਡੀ ਲੀਡ ਪੰਜਾਬ ਵਾਸੀ ਦੇ ਕੇ ਹਿੰਦੁਸਤਾਨ ਦੇ ਵਿੱਚ ਜਿਹੜੀ ਇੱਕ ਨਲਾਇਕ ਸਰਕਾਰ ਬਣੀ ਸੀ ਬੀਜੇਪੀ, ਮੋਦੀ ਅਤੇ ਅਮਿਤ ਸ਼ਾਹ ਦੀ, ਜਿਨੇ ਹਿੰਦੁਸਤਾਨ ਦੇ ਵਿੱਚ ਅੱਜ ਤੱਕ ਕੋਈ ਵੀ ਇਨਸਾਨ ਖੜਾ ਹੋ ਕੇ ਇਹ ਨਹੀਂ ਕਹਿ ਸਕਦਾ ਕਿ ਸਾਡੇ ਲੋਕਾਂ ਦੇ ਲਈ ਆਹ ਕੰਮ ਕੀਤਾ ਹੈ। ਸਾਨੂੰ ਸਿਰਫ ਲੜਾਇਆ ਗਿਆ ਹੈ, ਮੁੱਦੇ ਬਣਾਏ ਗਏ ਨੇ ਹਿੰਦੂ, ਸਿੱਖ, ਮੁਸਲਮਾਨ ਦੇ। ਇਹੋ ਜਿਹੇ ਲੋਕਾਂ ਨੇ ਆਪਣੇ ਦੇਸ਼ ਦੇ ਵਿੱਚ ਨਫ਼ਰਤ ਪੈਦਾ ਕੀਤੀ। ਅੱਜ ਆਪਾਂ ਸਾਰਿਆਂ ਨੂੰ ਇਕਜੁੱਟ ਹੋ ਕੇ ਕੱਲੀ ਕੱਲੀ ਜਿਹੜੀ ਵੋਟ ਹੈ, ਉਹ ਸਰਦਾਰ ਸੁਖਪਾਲ ਸਿੰਘ ਖਹਿਰਾ ਹੱਥ ਪੰਜੇ ਤੇ ਮੋਹਰਾਂ ਲਾ ਕੇ ਸੁਖਪਾਲ ਸਿੰਘ ਖਹਿਰਾ ਜੀ ਨੂੰ ਇੰਨੀ ਵੱਡੀ ਲੀਡ ਦੇ ਨਾਲ ਜਿਤਾ ਕੇ ਆਪਾਂ ਲੋਕ ਸਭਾ ਦੇ ਵਿੱਚ ਭੇਜੀਏ ਕਿ ਇੱਕ ਰਿਕਾਰਡ ਬਣੇ ਪੰਜਾਬ ਦਾ। ਬਾਕੀ ਤੁਸੀਂ ਧੱਕੇਸ਼ਾਹੀ ਦੀ ਮੈਂ ਗੱਲਾਂ ਹੋਈਆਂ, ਤੁਸੀਂ ਦੇਖਿਆ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਹੱਥ ਜੋੜ ਕੇ ਤੁਹਾਨੂੰ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ 1 ਤਰੀਕ ਤੱਕ ਆਪਾਂ ਹੋਰ ਐਵੇਂ ਜ਼ੋਰ ਲਾਈਏ ਪੂਰਾ ਖਹਿਰਾ ਸਾਹਿਬ ਨੂੰ ਜਿਤਾਉਣ ਦੇ ਲਈ, ਕਿਉਂਕਿ ਖਹਿਰਾ ਸਾਹਿਬ ਹਰ ਇੱਕ ਮੁੱਦਾ ਚੱਕਦੇ ਨੇ, ਕਿਸਾਨਾਂ ਦਾ, ਛੋਟੇ ਵਪਾਰੀਆਂ ਦਾ, ਕਿਸਾਨ ਮਜ਼ਦੂਰ ਜੋ ਵੀ ਨਿਧੜਕ ਹੋ ਕੇ ਕਿਸੇ ਤੋਂ ਇਹ ਡਰਦੇ ਨਹੀਂ, ਹਰ ਇੱਕ ਦੀ ਆਵਾਜ਼ ਬਣਦੇ ਨੇ। ਆਪਾਂ ਨੂੰ ਇਹੋ ਜਿਹੇ ਬੰਦਿਆਂ ਨੂੰ ਲੋਕ ਸਭਾ ਦੇ ਵਿੱਚ ਭੇਜਣਾ ਚਾਹੀਦਾ ਹੈ। ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ, ਤੁਸੀਂ ਵੱਧ ਤੋਂ ਵੱਧ ਖਹਿਰਾ ਸਾਹਿਬ ਦੀ ਸਪੋਰਟ ਕਰੋ। 1 ਤਰੀਕ ਨੂੰ ਹੱਥ ਪੰਜੇ ਦੇ ਚੋਣ ਨਿਸ਼ਾਨ ਤੇ ਵੋਟਾਂ ਪਾਓ ਤੇ ਸਾਰਿਆਂ ਤੇ ਆਪਣੇ ਸਾਥੀਆਂ ਨੂੰ ਪਵਾਓ ਵੀ ਬੂਥ ਪੱਧਰ ਤੇ ਲਿਆ ਲਿਆ ਕੇ ਆਪਾਂ ਵੋਟਾਂ ਪਵਾਉਣੀਆਂ ਨੇ। ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਉਹਨਾਂ ਦੇ ਧਰਮ ਪਤਨੀ ਜਤਿੰਦਰ ਕੌਰ ਖਹਿਰਾ ਜੀ ਸਾਡੇ ਵਿਚਕਾਰ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰ ਦੇ ਬਾਕੀ ਮੈਂਬਰ ਵਰੀਤ ਕੌਰ ਜੀ, ਉਹ ਵੀ ਪਹੁੰਚੇ ਨੇ। ਸਾਡੇ ਵਿਚਕਾਰ ਸਾਡੇ ਸੰਗਰੂਰ ਦੇ ਜ਼ਿਲ੍ਹੇ ਦੇ ਕਾਰਜਕਾਰੀ ਪ੍ਰਧਾਨ
ਨਾ ਪੰਜਾਬ ਦੇ ਵਿੱਚੋਂ ਤੁਸੀਂ 13 ਦੀਆਂ 13 ਸੀਟਾਂ ਹੱਥ ਪੰਜੇ ਦੇ ਮੋਹਰਾਂ ਲਾ ਕੇ ਨਾ ਦਿੱਲੀ ਭੇਜ ਦਿਓ, ਖਹਿਰੇ ਬਾਈ ਨੂੰ ਭੇਜ ਦਿਓ। ਇਹ ਇਕੱਲਾ ਹੀ ਵਾਧੂ ਆ ਉੱਥੇ, 13 ਤੇ 13 ਤੋਂ ਇਕੱਲਾ ਹੀ ਵਾਧੂ ਆ।
ਸੁਖਪਾਲ ਸਿੰਘ ਖਹਿਰਾ
ਜਿੰਦਾਬਾਦ, ਜਿੰਦਾਬਾਦ।
ਉਹਨਾਂ ਨੇ ਹਮੇਸ਼ਾ ਹੀ, ਚਾਹੇ ਦੇਸ਼ ਦੇ ਮੁੱਦੇ ਹੋਣ, ਚਾਹੇ ਪੰਜਾਬ ਦੇ ਮੁੱਦੇ ਹੋਣ, ਚਾਹੇ ਧਰਮ ਨਾਲ ਸੰਬੰਧਿਤ ਮੁੱਦੇ ਹੋਣ, ਉਹਨਾਂ ਨੇ ਬੜੀ ਦਲੇਰੀ ਨਾਲ ਹਰ ਇੱਕ ਮੁੱਦੇ ਨੂੰ ਚੱਕਿਆ, ਚੱਕਿਆ ਨਹੀਂ, ਉਸ ਹਰ ਇੱਕ ਮਤਲਬ ਗੱਲ ਨੂੰ ਉਹ ਸਮਾਧਾਨ ਤੱਕ ਲੈ ਕੇ ਗਏ ਨੇ।
ਇਹ ਬਹੁਤ ਵੱਡੀ ਗੱਲ ਹੁੰਦੀ ਆ। ਤੇ ਚੰਗੀ ਗੱਲ ਹੈ ਕਿ ਉਹ ਇੱਥੇ ਬਤੌਰ ਲੋਕ ਸਭਾ ਦੀ ਜੋ ਚੋਣ ਲੜਨ ਲਈ ਸਾਡੇ ਕੋਲ ਪਹੁੰਚੇ ਨੇ ਤੇ ਸਾਰੇ ਹੀ ਧੜਿਆਂ ਦੇ ਲੋਕਾਂ ਨੇ, ਜਿੰਨੇ ਵੀ ਪਾਰਟੀ ਵਰਕਰ ਨੇ ਤੇ ਆਮ ਵੋਟਰ ਵੀ, ਉਹਨਾਂ ਸਾਰਿਆਂ ਨੇ ਦਿਲੋਂ ਸਵਾਗਤ ਕੀਤਾ ਕਿ ਸਾਨੂੰ ਚੰਗਾ ਉਮੀਦਵਾਰ ਮਿਲਿਆ। ਤੇ ਦੂਸਰੀ ਗੱਲਬਾਤ ਇਹ ਹੈ ਮਿੱਤਰੋ ਕਿ ਇਸ ਸਮੇਂ ਜੋ ਹੁਣ ਲੜਾਈ ਚੱਲ ਰਹੀ ਹੈ, ਉਹ ਲੋਕ ਸਭਾ ਚੋਣਾਂ ਦੀ ਚੱਲ ਰਹੀ ਹੈ। 10 ਸਾਲਾਂ ਦੀ ਜੋ ਸੈਂਟਰ ਦੇ ਵਿੱਚ ਕਾਰਗੁਜ਼ਾਰੀ ਹੈ ਨਰਿੰਦਰ ਮੋਦੀ ਜਾਂ ਬੀਜੇਪੀ ਪਾਰਟੀ ਦੇ, ਉਹ ਕਿਸੇ ਤੋਂ ਲੁਕਵੀਂ ਨਹੀਂ। ਮਹਿੰਗਾਈ ਅੱਜ ਕਿਸ ਚਰਮ ਤੇ ਹੈ ਤੇ ਕਿਵੇਂ ਤਕੜਾ ਹੋਰ ਤਕੜਾ ਹੁੰਦਾ ਜਾ ਰਿਹਾ, ਮਾੜਾ ਕਿਵੇਂ ਹੋਰ ਮਾੜਾ ਹੁੰਦਾ ਜਾ ਰਿਹਾ ਹੈ। ਪੈਟਰੋਲ ਡੀਜ਼ਲ ਜੋ ਆਪਾਂ ਨੂੰ 50 ਰੁਪਏ ਲੀਟਰ ਪੈਟਰੋਲ ਮਿਲਦਾ ਸੀ, ਅੱਜ ਉਹ 100 ਰੁਪਏ ਹੋਇਆ ਪਿਆ। 30 ਰੁਪਏ ਡੀਜ਼ਲ ਮਿਲਣ ਵਾਲਾ ਆਪਾਂ ਨੂੰ ਅੱਜ 70 ਰੁਪਏ ਹੋਇਆ ਪਿਆ। ਸਿਲੰਡਰ ਤੁਸੀਂ ਜੋ ਆਪਾਂ ਕਹੀਏ, ਮਤਲਬ ਜੋ ਆਪਾਂ ਨੂੰ ਸਿਰਫ 400, 450 ਦਾ ਸਿਲੰਡਰ ਸੀ ਤੇ ਉਹਦੇ 'ਚ ਵੀ ਤਾਂ 150 ਜਾਂ 200, 250 ਰੁਪਏ ਸਬਸਿਡੀ ਆ ਜਾਂਦੀ ਸੀ। ਅੱਜ 1150 ਰੁਪਏ ਦਾ ਸਿਲੰਡਰ ਹੋਇਆ ਪਿਆ। ਤੇ ਮਹਿੰਗਾਈ ਇਹਨਾਂ ਨੂੰ ਜਦੋਂ ਕਿਤੇ ਪਹਿਲਾਂ ਕਾਂਗਰਸ ਦੀ ਸਰਕਾਰ ਵੇਲੇ ਰੁਪਈਆ 2 ਰੁਪਈਆ ਪੈਟਰੋਲ ਵੱਧ ਜਾਂਦਾ ਨਾ, ਜਾਂ ਸਿਲੰਡਰ ਦੀ 10-20 ਰੁਪਏ ਕੀਮਤ ਵੱਧ ਜਾਂਦੀ, ਤਾਂ ਸਮ੍ਰਿਤੀ ਇਰਾਨੀ ਜਾਂ ਜਿੰਨਾ ਵੀ ਪਾਰਟੀ ਦਾ ਉਹਨਾਂ ਦਾ ਕੇਡਰ ਆ, ਉਹ ਸੜਕਾਂ ਦੇ ਉੱਪਰ ਆ ਕੇ ਇਸ ਤਰ੍ਹਾਂ ਵਿਵਹਾਰ ਕਰਦਾ ਸੀ ਜਿਵੇਂ ਕੋਈ 10
ਸਾਹਿਬ ਨੂੰ ਸੰਗਰੂਰ ਤੋਂ ਕੈਂਡੀਡੇਟ ਅਨਾਉਂਸ ਕੀਤਾ ਹੈ, ਤਾਂ ਮੈਂ ਸਮਝਦਾ ਵੀ ਆਪਾਂ ਸਾਰੇ ਭਾਗਾਂ ਵਾਲੇ ਹਾਂ, ਕਿਉਂਕਿ ਇੱਕ ਉਸ ਬੁਲੰਦ ਆਵਾਜ਼ ਨੂੰ ਸੰਗਰੂਰ 'ਚ ਭੇਜਿਆ ਗਿਆ ਜਿਹਨੇ ਪਹਿਲਾਂ ਤਿੰਨ ਵਾਰ ਐਂਟੀ ਗਵਰਨਮੈਂਟ ਜਿੱਤ ਕੇ ਪੰਜਾਬ ਦੇ ਸਾਰੇ ਮੁੱਦੇ ਵਿਧਾਨ ਸਭਾ 'ਚ ਚੁੱਕੇ ਨੇ। ਅਸੀਂ ਆਮ ਆਦਮੀ ਪਾਰਟੀ 'ਚ ਵੀ ਖਹਿਰਾ ਸਾਹਿਬ ਨਾਲ ਕੰਮ ਕੀਤਾ ਹੈ, ਸਾਡੇ ਵਿਰੋਧੀ ਧਿਰ ਦੇ ਲੀਡਰ ਰਹੇ ਨੇ ਤੇ ਇੱਕ ਮੰਤਰੀ ਦੀ ਬਲੀ ਖਹਿਰਾ ਸਾਹਿਬ ਨੇ ਲਿੱਤੀ ਸੀ ਕਿਉਂਕਿ ਉਹ ਬੇਈਮਾਨ ਸੀ, ਬੇਈਮਾਨੀ ਕਰ ਰਿਹਾ ਸੀ। ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਹੋਰ ਕੋਈ ਨਹੀਂ ਬੋਲਦਾ ਉੱਥੇ ਜਾ ਕੇ, ਜੋ ਬੋਲਦਾ ਤਾਂ ਸੁਖਪਾਲ ਸਿੰਘ ਖਹਿਰਾ ਬੋਲਦਾ। ਇੱਥੇ ਇੱਕੋ ਹੀ ਗੱਲ ਬਾਰ-ਬਾਰ ਸੁਣਨ ਚ ਆਉਂਦੀ ਹੈ ਜਾਂ ਬੋਲਿਆ ਜਾਂਦਾ, ਕਹਿੰਦੇ ਸੁਖਪਾਲ ਸਿੰਘ ਖਹਿਰਾ ਬਾਹਰੋਂ ਹੈ। ਤਾਂ ਆਪਾਂ ਸੁਖਪਾਲ ਖਹਿਰਾ ਜਿੰਦਾਬਾਦ ਦਾ ਜਿਹੜਾ ਨਾਅਰਾ ਲਾਉਂਦੇ ਹਾਂ, ਉਹ ਤਾਂ ਲਾਇਆ ਕਰੋ, ਆਪਣਾ ਖਹਿਰਾ ਜਿੰਦਾਬਾਦ ਦਾ ਨਾਅਰਾ ਜ਼ਰੂਰ ਲਾਇਆ ਕਰੋ, ਕਿਉਂਕਿ ਖਹਿਰਾ ਵੀ ਆਪਣਾ, ਸਿੰਗਲਾ ਵੀ ਆਪਣਾ, ਰਾਜਾ ਵੀ ਆਪਣਾ, ਸਾਰੇ ਹੀ ਆਪਣੇ ਨੇ। ਜਿੱਥੋਂ ਜਿੱਥੋਂ ਜਿਹਦੀ ਜਿਹਦੀ ਜ਼ਿੰਮੇਵਾਰੀ ਲੱਗੀ ਹੈ, ਉਹ ਨਿਭਾ ਰਿਹਾ ਹੈ। ਆਮ ਆਦਮੀ ਪਾਰਟੀ ਦਾ ਬੂਟਾ ਅਸੀਂ ਲਗਾਇਆ ਸੀ ਤੇ ਬੜਾ ਦੁੱਖ ਹੁੰਦਾ ਜਦੋਂ ਆਮ ਆਦਮੀ ਪਾਰਟੀ ਦੇ ਉਲਟ ਕੁਝ ਬੋਲਣਾ ਪੈਂਦਾ ਹੈ, ਕਿਉਂਕਿ ਮਾਲੀ ਵਾਸਤੇ ਉਹ ਦਿਨ ਸਭ ਤੋਂ ਔਖਾ ਹੁੰਦਾ ਜਦੋਂ ਉਹਨੂੰ ਆਪਦਾ ਲਾਇਆ ਹੋਇਆ ਬੂਟਾ ਪੱਟਣਾ ਪੈਂਦਾ। ਪਰ ਸਾਥੀਓ, ਜਦੋਂ ਬੂਟੇ ਨੂੰ ਸਿਉਂਖ ਲੱਗ ਜਾਂਦੀ ਹੈ ਤਾਂ ਉਹ ਪੁੱਟਣਾ ਵੀ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਜੇ ਉਹਨੂੰ ਨਾ ਪੁੱਟਿਆ ਗਿਆ ਤਾਂ ਉਹ ਸਾਰਾ ਕੁਝ ਲੈ ਜਾਂਦਾ ਹੈ। ਆਮ ਆਦਮੀ ਪਾਰਟੀ ਨੇ ਐਮਐਲਏ ਬਣਾਇਆ ਸੀ, ਸਾਡੀ ਛੋਟੀ ਭੈਣ ਹੈ ਨਰਿੰਦਰ ਕੌਰ ਭਰਾਜ। ਆਮ ਤੌਰ ਤੇ ਦੇਖਿਆ ਜਾਂਦਾ ਸੀ ਵਿਧਾਨ ਸਭਾ ਦੀਆਂ ਵੋਟਾਂ 'ਚ ਕੰਧਾਂ ਉੱਤੇ ਲਿਖਿਆ ਹੋਇਆ ਸੀ, "ਸਾਡੀ ਧੀ ਸਾਡੀ ਆਵਾਜ਼, ਨਰਿੰਦਰ ਕੌਰ ਭਰਾਜ।" ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ 2.25 ਸਾਲ ਹੋ ਗਏ ਨੇ ਅੱਜ, ਅੱਜ ਕਿਤੇ ਸਾਨੂੰ ਸਾਡੀ ਧੀ ਨਹੀਂ ਨਜ਼ਰ ਆਈ, ਸਾਨੂੰ ਸਾਡੀ ਆਵਾਜ਼ ਨਹੀਂ ਨਜ਼ਰ ਆਈ, ਨਾ ਉਹ ਵਿਧਾਨ ਸਭਾ 'ਚ ਗੂੰਜਦੀ ਕਦੇ ਨਜ਼ਰ ਆਈ। ਤੇ ਨਰਿੰਦਰ ਕੌਰ ਭਰਾਜ ਕਿੱਥੇ ਗਾਇਬ ਹੈ 2.25 ਸਾਲ ਤੋਂ, ਸਭ ਨੂੰ ਪਤਾ।
ਸੋ ਤੁਹਾਡਾ ਜ਼ਿਆਦਾ ਸਮਾਂ ਨਹੀਂ ਮੈਂ ਲੈਂਦਾ, ਕਿਉਂਕਿ ਬੋਲਣ ਨੂੰ ਬਹੁਤ ਕੁਝ ਹੁੰਦਾ ਹੈ। ਬੀਜੇਪੀ ਸਿਰਫ ਧਰਮ ਦੇ ਨਾਮ ਤੇ ਵੋਟਾਂ ਮੰਗਦੀ ਆ ਰਹੀ ਹੈ, ਕੋਈ ਏਜੰਡਾ ਨਹੀਂ ਹੈ। ਜਿੱਥੇ ਚਾਰ ਬੰਦੇ
ਸਾਰਿਆਂ ਨੂੰ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਨ ਦਾ ਮੌਕਾ ਮਿਲੂਗਾ ਤੇ ਬੜੀ ਮੈਨੂੰ ਅੱਜ ਖੁਸ਼ੀ ਹੋ ਰਹੀ ਹੈ ਤੇ ਇੱਕ ਮੇਰੇ ਦਿਲ ਦੇ ਅੰਦਰ ਇੱਕ ਬੜਾ ਜਜ਼ਬਾ ਇਸ ਗੱਲ ਦਾ ਅਹਿਸਾਸ ਹੋ ਰਿਹਾ ਹੈ। ਮੈਨੂੰ ਮਾਣ ਹੈ ਇਸ ਗੱਲ ਦਾ ਕਿ ਜ਼ਿਲ੍ਹਾ ਕਾਂਗਰਸ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਦਾ ਭਵਾਨੀਗੜ੍ਹ ਬਲਾਕ ਦਾ ਰਿਹਾ। ਅੱਜ ਵੀ ਇੱਥੇ ਹਾਜ਼ਰ ਹੋ ਕੇ ਮੈਨੂੰ ਉਹੀ ਗੱਲਾਂ ਪੁਰਾਣੀਆਂ ਯਾਦ ਆ ਰਹੀਆਂ ਨੇ। ਇਸ ਗੱਲ ਦੀ ਵੀ ਖੁਸ਼ੀ ਹੈ, ਅੱਜ ਵੀ ਸਾਡੇ ਕਾਂਗਰਸ ਦੇ ਭਵਾਨੀਗੜ੍ਹ ਦੇ ਸਾਰੇ ਦੇ ਸਾਰੇ ਸਾਥੀ ਮਜ਼ਬੂਤੀ ਦੇ ਨਾਲ ਪਾਰਟੀ ਦੇ ਨਾਲ ਖੜ੍ਹੇ ਹੈ। ਆਉਣ ਵਾਲੇ ਸਮਿਆਂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਪਹਿਲਾਂ ਇਹਨਾਂ ਨੇ ਕਾਂਗਰਸ ਦੇ ਲਈ, ਪੰਜਾਬ ਕਾਂਗਰਸ ਦੇ ਲਈ, ਜ਼ਿਲ੍ਹਾ ਕਾਂਗਰਸ ਦੇ ਲਈ ਬੜਾ ਆਪਣਾ ਯੋਗਦਾਨ ਪਾ ਕੇ ਬਹੁਤ ਵੱਡਾ ਮਾਣ ਬਖਸ਼ਿਆ ਪਾਰਟੀ ਨੂੰ, ਆਉਣ ਵਾਲੇ ਸਮੇਂ ਵਿੱਚ ਵੀ ਤੁਹਾਡਾ ਇਹ ਪਿਆਰ ਪਾਰਟੀ ਦੇ ਨਾਲ ਜੁੜਿਆ ਰਹੇਗਾ।
ਆਪਾਂ ਮੈਜੋਰਿਟੀ ਦੇ ਕੇ ਆਮ ਆਦਮੀ ਪਾਰਟੀ ਨੂੰ ਜੀ ਸਰਕਾਰ ਬਣਾਉਣ ਦਾ ਪੰਜਾਬ ਵਿੱਚ ਮੌਕਾ ਦਿੱਤਾ। ਹੁਣ ਜੇ ਆਪਾਂ ਗੱਲਾਂ ਕਰੀਏ, ਸੀਐਮ ਭਗਵੰਤ ਮਾਨ ਜੀ ਨੇ ਕਿੰਨੇ ਜ਼ਿਆਦਾ ਆਸ਼ਾ ਜਤਾਈਆਂ ਸੀ ਲੋਕਾਂ ਨੂੰ, ਕਿੰਨੇ ਜ਼ਿਆਦਾ ਭਰੋਸੇਮੰਦ ਗੱਲਾਂ ਕੀਤੀਆਂ ਸੀ। ਤੇ ਸਭ ਤੋਂ ਪਹਿਲਾਂ ਨਾ ਜੀ ਆਪਣੀ ਪੁਰਾਣੀ ਸਪੀਚਾਂ 'ਚ ਜੇ ਤੁਸੀਂ ਦੇਖੋ, ਇਹ ਕਹਿੰਦੇ ਹੁੰਦੇ ਸੀਗੇ, ਮੈਂ ਪਹਿਲਾ ਇਹੋ ਜਿਹਾ ਸੀਐਮ ਹੋਊਂਗਾ, ਛੱਡ ਕੇ ਨਹੀਂ ਜਾਊਗਾ, ਜੋ ਚੰਡੀਗੜ੍ਹ ਜਾ ਕੇ ਨਹੀਂ ਬੈਠੂਗਾ। ਪਰ ਜੇ ਤੁਸੀਂ ਦੇਖੋ, ਇਹ ਚੰਡੀਗੜ੍ਹ ਤੋਂ ਨਿਕਲਦੇ ਹੀ ਨਹੀਂ। ਹਰ ਰੋਜ਼ ਚੰਡੀਗੜ੍ਹ ਸਵੇਰੇ ਹੈਲੀਕਾਪਟਰ ਜਾਂਦਾ, ਸ਼ਾਮ ਨੂੰ ਵਾਪਸ ਆਉਂਦਾ। ਇਹ ਉਹ ਹੈਲੀਕਾਪਟਰ ਲੈ ਕੇ ਕਿੱਥੇ ਜਾਂਦੇ ਨੇ? ਦਿੱਲੀ। ਕਿਹਦੇ ਕੋਲ? ਅਰਵਿੰਦ ਕੇਜਰੀਵਾਲ ਜੀ ਕੋਲ। ਪੰਜਾਬ ਨੂੰ ਜੀ ਹੈਲੀਕਾਪਟਰ ਆਪਣੇ ਕੰਮਾਂ ਲਈ ਦਿੱਤਾ ਗਿਆ ਹੈ ਤੇ ਇਹ ਪੰਜਾਬ ਦੇ ਹੈਲੀਕਾਪਟਰ ਦਾ ਪੈਟਰੋਲ, ਜਿਹਦੇ ਆਪਾਂ ਸਾਰੇ ਪੈਸੇ ਭਰਦੇ ਆ, ਉਹ ਲੈ ਕੇ ਜਾਂਦੇ ਦਿੱਲੀ। ਕਿਹਨੂੰ? ਅਰਵਿੰਦ ਕੇਜਰੀਵਾਲ ਨੂੰ ਚੱਕਣ ਨੂੰ। ਤੇ ਉਹ ਕਦੇ ਉਹਨਾਂ ਨੂੰ ਜੈਪੁਰ ਲਈ ਫਿਰਦੇ ਨੇ, ਕਦੇ ਉਹਨਾਂ ਦਾ ਕਿਤੇ ਪ੍ਰਚਾਰ ਕਰਾ ਰਹੇ ਨੇ। ਮਤਲਬ ਪੰਜਾਬ 'ਚ ਤਾਂ ਇੱਥੇ ਸੰਗਰੂਰ ਹੀ ਨਹੀਂ ਦੇਖਿਆ ਮੈਂ, ਪੰਜਾਬ ਦੀ ਤਾਂ ਜੀ ਕੀ ਹੀ ਗੱਲ ਕਰਾਂ। ਹੁਣ ਜੇ ਆਪਾਂ ਗੱਲ ਕਰੀਏ, ਹੁਣੇ ਪਹਿਲਾਂ ਵੀ ਸਾਰਿਆਂ ਨੇ ਪੁੱਛਿਆ ਸੀ ਕਿ ਬੀਬੀਆਂ ਨੂੰ 1000 ਰੁਪਿਆ ਮਿਲਿਆ, ਕਿਤੇ ਵੀ ਮੈਂ ਜਾਣੀ ਆ ਸੁਣਿਆ ਤਾਂ ਹੈ ਨਹੀਂ ਮੈਂ ਮਿਲਿਆ। ਤੇ ਸਭ ਤੋਂ ਜੀ ਮਜ਼ਾਕੇਦਾਰ ਗੱਲ ਹੈ, ਕਿਉਂਕਿ ਉਹ ਚੁਟਕਲੇ ਬੜੇ ਸੁਣਾਉਂਦੇ ਨੇ, ਪੁੱਛਣ ਵਾਲੀ ਗੱਲ ਹੈ ਕਿ ਸੰਗਰੂਰ 'ਚ ਤਾਂ ਦੇ ਦਿੰਦੇ, ਇੱਥੇ ਤਾਂ ਆਪਣਾ ਬਚਾਅ ਕਰ ਲੈਂਦੇ, ਪੰਜਾਬ ਦਾ ਤਾਂ ਹੋਰ ਕੀ ਹੀ ਹਾਲ ਹੋਇਆ ਹੋਣਾ ਬੀਬੀਆਂ ਨੂੰ, ਕੀ ਹੀ ਵਾਅਦੇ ਚਲੋ ਉਹਨਾਂ ਨੇ ਕੀਤੇ ਹੋਣੇ। ਦੂਜੀ ਗੱਲ ਜੀ, ਅਸੀਂ ਜਦ ਪਿੰਡਾਂ 'ਚ ਘੁੰਮ ਰਹੇ ਹਾਂ ਨਾ, ਸਾਨੂੰ ਇਹ ਵੀ ਪਤਾ ਚੱਲਿਆ ਇਹਨਾਂ ਨੇ ਕਣਕ ਦੇਣ ਦਾ ਵਾਅਦਾ ਕੀਤਾ ਸੀ, ਕਣਕ ਤਾਂ ਪਹੁੰਚ ਨਹੀਂ ਰਹੀ ਘਰਾਂ 'ਚ। ਆਟਿਆਂ ਦੇ ਪੈਕੇਟ ਦੇਣੇ ਇਹਨਾਂ ਨੇ ਸ਼ੁਰੂ ਕੀਤੇ ਹੋਏ ਤੇ ਕਹਿੰਦੇ ਉਹ ਆਟਿਆਂ ਦੇ ਪੈਕੇਟ ਵੀ 10 ਕਿਲੋ ਤੋਂ ਹੁਣ 5 ਕਿਲੋ ਜਾ ਰਹੇ ਆ ਘਰਾਂ 'ਚ, ਤੇ ਕਹਿੰਦੇ ਹਫਤਾ ਨਹੀਂ ਚੱਲਦੇ, ਕੀੜੇ ਲੱਗ ਜਾਂਦੇ ਉਹਨਾਂ ਨੂੰ। ਦੱਸੋ, ਮਤਲਬ ਤੁਸੀਂ ਕਿਸ ਗੱਲ ਦੀ ਰਾਜਨੀਤੀ, ਕਿਸ ਗੱਲ ਦੀ ਝੂਠ ਕੀ ਗੱਲਾਂ ਕਰਦੇ ਆਏ ਸੀ ਕਿ ਤੁਹਾਨੂੰ ਰਾਸ਼ਨ ਮੁਫਤ ਦਾ, ਤੁਸੀਂ ਰਾਸ਼ਨ ਦੀ ਕੁਆਲਿਟੀ ਤੱਕ ਨਹੀਂ ਜੀ ਸਹੀ ਦੇ ਰਹੇ ਲੋਕਾਂ ਨੂੰ।
ਸੁਣਨ 'ਚ ਇਹ ਵੀ ਆਇਆ, ਜਦੋਂ ਹੁਣ ਅਸੀਂ ਆਪਣਾ ਪ੍ਰਚਾਰ ਕਰਦੇ ਪਿੰਡਾਂ 'ਚ ਗਏ ਹਾਂ, ਕਿ ਬੀਬੀਆਂ ਨੂੰ ਦਿਨ ਦਹਾੜੇ ਉਹਨਾਂ ਦੀ ਚੋਰੀਆਂ ਵੀ ਹੋ ਰਹੀਆਂ, ਜਿਵੇਂ ਤੁਰਦੀਆਂ ਜਾਂਦੀਆਂ ਬਾਲੀਆਂ ਖੋਹ ਲਏ ਨੇ ਮੁੰਡੇ। ਬੀਬੀਆਂ ਸੁਰੱਖਿਅਤ ਹੀ ਨਹੀਂ ਫੀਲ ਕਰਦੀਆਂ ਇੱਕ ਇੱਕ ਗਲੀ ਤੋਂ ਦੂਜੀ ਗਲੀ ਜਾਣ ਤੱਕ। ਕਰਨਗੀਆਂ ਕਿਉਂ? ਜਿੰਨੇ ਪੁਲਿਸ ਮੁਲਾਜ਼ਮ ਹੈ, ਸਾਰੇ ਤਾਂ ਜੀ ਧਰਨੇ ਤੇ ਬੈਠੇ ਹੋਏ ਆ, ਤੁਹਾਡੇ ਕੋਲ ਕੌਣ ਆਊਗਾ ਸਰ? ਤੇ ਭਗਵੰਤ ਮਾਨ ਜੀ ਇਕੱਲੇ ਸੀਗੇ ਜੋ ਕਹਿੰਦੇ ਸੀਗੇ, ਮੈਂ ਪਹਿਲਾ ਸੀਐਮ ਹੋਊਗਾ ਜੇ ਉਹ ਕਦੇ ਵੀ ਧਰਨੇ ਨਹੀਂ ਲਗਵਾਊਗਾ। ਹਰ ਰੋਜ਼ ਡੀਸੀ ਰੋਡ ਤੇ ਜੀ ਧਰਨੇ ਲੱਗਦੇ ਸੰਗਰੂਰ 'ਚ। ਮਤਲਬ ਸ਼ਰਮਨਾਕ ਗੱਲਾਂ ਹੈ ਕਿ ਤੁਸੀਂ ਇੱਕ ਚੀਜ਼ ਦੇ ਵਾਅਦੇ ਕੀਤੇ, ਤੁਸੀਂ ਉਹ ਤੋਂ ਵੀ ਪਿੱਛੇ ਚੱਲਦੇ ਹੋ। ਵੀਆਈਪੀ ਕਲਚਰ ਦੀ ਜੇ ਆਪਾਂ ਗੱਲ ਕਰੀਏ, ਸਭ ਤੋਂ ਜ਼ਿਆਦਾ ਵਿਰੋਧ ਇਹਨਾਂ ਨੇ ਕੀਤਾ ਸੀ। ਜੇ ਮੈਂ ਪਹਿਲਾਂ ਹੀ ਗੱਲ ਸੁਣਾਤੀ ਹੈਲੀਕਾਪਟਰ ਦੀ, ਇਹੀ ਕਹਿੰਦੇ ਹੁੰਦੇ ਸੀ ਕਿ ਸਾਬਕਾ ਸੀਐਮ ਅਮਰਿੰਦਰ ਸਿੰਘ ਜੀ ਹੈਲੀਕਾਪਟਰ 'ਚ ਜਦ ਜਾਂਦੇ ਆ, ਇਹਨਾਂ ਨੂੰ ਮਾਵਾਂ ਦੇ ਬਲਦੇ ਚੁੱਲ੍ਹੇ ਨਹੀਂ ਦਿਸਦੇ। ਤੇ ਹੁਣ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਜੀ, ਤੁਸੀਂ ਉਹੀ ਕੰਮ ਕਿਉਂ ਕਰੀ ਜਾਂਦੇ ਹੋ? ਇਹਨਾਂ ਦੇ ਜਿੰਨੇ ਐਮਐਲਏ ਨੇ, ਦੋ ਤਿੰਨ ਗੱਡੀਆਂ ਲੈ ਕੇ ਜਾਂਦੇ ਸਿਕਿਉਰਿਟੀ ਦੀ ਹਰ ਰੋਜ਼, ਉਹਦਾ ਸਾਰਾ ਪੈਸਾ ਆਪਣੇ ਕੋਲੋਂ ਜਾਂਦਾ। ਤੇ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਪੁਲਿਸ ਮੁਲਾਜ਼ਮਾਂ ਨੂੰ ਜੀ, ਪਹਿਲੀ ਵਾਰ ਪੰਜਾਬ ਦੀ ਇਹ ਹਿਸਟਰੀ 'ਚ ਹੋਇਆ ਕਿ ਮੁਲਾਜ਼ਮਾਂ ਨੂੰ ਉਹਨਾਂ ਦੀ ਪੇਮੈਂਟ ਨਹੀਂ ਮਿਲੀ ਪਿਛਲੇ 2-3 ਮਹੀਨਿਆਂ ਤੋਂ। ਤੇ ਕਿਉਂ ਨਹੀਂ ਮਿਲ ਰਹੀਆਂ? ਉਹਨਾਂ ਨੇ ਲੋਨ ਲਿੱਤੇ ਹੁਣ ਪਿੱਛੇ ਜੇ ਆ, ਕਿਉਂਕਿ ਹੁਣ ਵੋਟਾਂ ਆ ਗਈਆਂ, ਹੁਣ ਦੇਣੀਆਂ ਤਾਂ ਹੁੰਦੀਆਂ, ਤਾਂ ਹੀ ਅੱਗੇ ਵੋਟਾਂ ਲੈਣਗੇ। ਇਹਨਾਂ ਨੇ ਪਿੱਛੇ ਜੇ ਅੱਧੀ ਪੇਮੈਂਟ ਦੇਣੀ ਸ਼ੁਰੂ ਕੀਤੀ, ਉਹ ਵੀ ਲੋਨ ਲੈ ਕੇ। ਤਾਂ ਪੈਸਾ ਜਾ ਕਿੱਥੇ ਰਿਹਾ, ਇਹਨਾਂ ਨੂੰ ਪੁੱਛਣ ਵਾਲਾ ਹੋਵੇ। ਆਈ ਜੋ ਸਾਰੀ ਸਿਕਿਉਰਿਟੀ ਲੈਂਦੇ ਆ, ਜੋ ਹੈਲੀਕਾਪਟਰ ਚਲਾ ਰਹੇ ਨੇ, ਉੱਥੇ ਹੀ ਜਾਂਦਾ ਆਪਣਾ ਸਾਰਾ ਪੈਸਾ। ਤੇ ਗੱਲ ਕਰਦੇ ਜੀ ਇੱਥੇ ਦੇ ਉਮੀਦਵਾਰ ਮੀਤ ਹੇਅਰ ਜੀ ਦੀ, ਜੋ ਇਹਨਾਂ ਨੇ ਤੁਹਾਡੇ ਕੋਲ ਭੇਜੇ ਨੇ। ਹੁਣ ਜਦੋਂ ਨਵੇਂ ਨਵੇਂ ਮਿਨਿਸਟਰ ਬਣਾਏ ਸੀ ਨਾ ਮੀਤ ਹੇਅਰ ਜੀ, ਇਹਨਾਂ ਨੇ ਉਹਨਾਂ ਨੂੰ ਪੰਜ ਮਹਿਕਮੇ ਦਿੱਤੇ ਸੀਗੇ। 2-3 ਮਹੀਨਿਆਂ 'ਚ ਹੀ ਇਹਨਾਂ ਨੇ ਚਾਰ ਮਹਿਕਮੇ ਤਾਂ ਮੀਤ ਹੇਅਰ ਜੀ ਤੋਂ ਵਾਪਸ ਹੀ ਲੈ ਲਏ। ਸਭ ਤੋਂ ਜ਼ਰੂਰੀ ਮਹਿਕਮੇ ਕਿਹੜੇ ਹੁੰਦੇ ਆ? ਮਾਈਨਿੰਗ ਤੇ ਐਜੂਕੇਸ਼ਨ। ਉਹ ਤਾਂ ਵਾਪਸ ਲੈ ਲਏ, ਕੱਲਾ ਸਪੋਰਟਸ ਦਿੱਤਾ ਉਹਨਾਂ ਨੂੰ। ਮਤਲਬ ਜਿਹੜੇ ਸੀਐਮ ਨੂੰ ਆਪਣੇ ਮਿਨਿਸਟਰ ਤੇ ਭਰੋਸਾ ਨਹੀਂ, ਸੰਗਰੂਰ ਦੇ ਵੋਟਰ ਉਹਨਾਂ ਤੇ ਭਰੋਸਾ ਕਿਉਂ ਕਰੂਗਾ? ਤੁਸੀਂ ਮੈਨੂੰ ਇਹ ਗੱਲ ਦੱਸੋ। ਤੇ ਤੁਹਾਨੂੰ ਇਹ ਗੱਲ ਲੋਕਾਂ ਨੂੰ ਸਮਝਾਉਣੀ ਚਾਹੀਦੀ ਹੈ ਕਿ ਉਹਨਾਂ ਨੂੰ ਜੇ ਇੰਨੇ ਵਧੀਆ ਸੀਗੇ ਸੰਗਰੂਰ ਲਈ, ਸੰਗਰੂਰ ਤਾਂ ਉਹਨਾਂ ਦੀ ਆਪਣੀ ਮਤਲਬ ਧਰਤੀ ਹੈ, ਜੇ ਇੰਨੇ ਵਧੀਆ ਸੀ, ਆਪਾਂ ਨੂੰ ਇਹੋ ਜਿਹਾ ਉਮੀਦਵਾਰ ਕਿਉਂ ਦਿੱਤਾ ਜਿਹਦੇ ਤੋਂ ਉਹਨੇ ਚਾਰ ਮਹਿਕਮੇ ਹੀ ਖੋਹ ਲਏ? ਹੁਣ ਜੇ ਆਪਾਂ ਗੱਲ ਕਰੀਏ ਜੀ ਬੀਜੇਪੀ ਪਾਰਟੀ ਦੀ, ਪਹਿਲਾਂ ਹੀ ਸਾਰੇ ਤੁਹਾਨੂੰ ਸਮਝਾ ਚੁੱਕੇ ਨੇ ਤੇ ਤੁਹਾਨੂੰ ਆਪ ਨੂੰ ਵੀ ਸਾਰਿਆਂ ਨੂੰ ਪਤਾ, ਤੁਸੀਂ ਅਖਬਾਰ ਪੜ੍ਹਦੇ ਹੋ, ਕਿ ਉਹ ਧਰਮ ਦੇ ਨਾਂ ਤੇ ਬਹੁਤ ਹੀ ਖਤਰਨਾਕ ਰਾਜਨੀਤੀ ਕਰ ਰਹੇ। ਆਪਣੇ ਜਦ ਕਿਸਾਨਾਂ ਨੇ ਇਸ ਵਾਰੀ ਦੁਬਾਰਾ ਮੋਰਚਾ ਚੱਕਿਆ ਦਿੱਲੀ ਦੇ ਖਿਲਾਫ ਕਿ ਤੁਸੀਂ ਸਾਡੀ ਮੰਗਾਂ ਕਿਉਂ ਨਹੀਂ ਪੂਰੀਆਂ ਕੀਤੀਆਂ, 2022 'ਚ ਤਾਂ ਕਿਹਾ ਕਿ ਤੁਸੀਂ ਸਾਨੂੰ ਸਾਰੀਆਂ ਸਾਡੀ ਮੰਗਾਂ ਐਮਐਸਪੀ ਸਹੀ ਦਓਗੇ, ਬਟ ਕੁਝ ਨਹੀਂ ਹੋਇਆ। ਹੁਣ ਜਦ ਕਿਸਾਨ ਦੁਬਾਰਾ ਦਿੱਲੀ ਵੱਲ ਜਾਂਦੇ ਨੇ ਤਾਂ ਇਹਨਾਂ ਨੇ ਉਹਨਾਂ ਨੂੰ ਵੜਨ ਵੀ ਨਹੀਂ ਦਿੱਤਾ। ਆਪਾਂ ਭਾਰਤ ਵਾਸੀ ਹਾਂ, ਪੰਜਾਬ ਭਾਰਤ ਵਿੱਚ ਪੈਂਦਾ ਤੇ ਆਪਣਾ ਪੂਰਾ ਹੱਕ ਹੈ ਦਿੱਲੀ ਜੋ ਭਾਰਤ ਦੀ ਰਾਜਧਾਨੀ ਹੈ ਉੱਥੇ ਜਾ ਕੇ ਆਪਣੀ ਗੱਲ ਕਰਨ ਦਾ ਤੇ ਸੁਣਾਉਣ ਦਾ, ਬਟ ਇਹ ਆਪਾਂ ਨੂੰ ਉਹ ਵੀ ਮੌਕਾ ਨਹੀਂ ਦਿੰਦੇ। ਉਹ ਤੋਂ ਸਭ ਤੋਂ ਮਾੜੀ ਗੱਲ ਹੈ, ਇਹਨਾਂ ਨੇ ਕਿਸਾਨਾਂ ਨੂੰ ਟੈਰਰਿਸਟ ਕਰਾਰ ਤਾ। ਤੁਸੀਂ ਦੇਖਿਓ ਸੋਸ਼ਲ ਮੀਡੀਆ ਤੇ ਜੋ ਆਪਣੇ ਕੈਨੇਡਾ ਬੈਠੇ ਭਾਈ ਜਾਂ ਆਪਣੇ ਆਸਟ੍ਰੇਲੀਆ ਬੈਠੇ ਪੰਜਾਬੀ ਆਪਣੇ ਹੱਕਾਂ 'ਚ ਬੋਲ ਰਹੇ ਸੀ, ਉਹਨਾਂ ਦੇ ਅਕਾਊਂਟ ਬਲੌਕ ਕੀਤੇ ਗਏ। ਹਰ ਇੱਕ ਬਾਲੀਵੁੱਡ ਐਕਟਰ ਨੇ ਟਵੀਟ ਕੀਤੀਆਂ ਕਿ ਕਿਸਾਨ ਤੋਂ ਟੈਰਰਿਸਟ ਹੈ, ਟੈਰਰਿਸਟ ਹੈ। ਦਿੱਲੀ ਵਿੱਚ ਇਹ ਖਬਰਾਂ ਚਲਾ ਰਹੇ ਸੀ ਕਿਸਾਨਾਂ ਦੇ ਖਿਲਾਫ ਜੀ। ਤਾਂ ਇਹੋ ਜਿਹੀ ਪਾਰਟੀ ਨੂੰ ਆਪਾਂ ਵੋਟ ਪਾਣਾ?
ਆਪਣਾ ਕੀ ਹੀ ਬਣੂਗਾ? ਪਰ ਸਭ ਤੋਂ ਵਧੀਆ ਗੱਲ ਹੈ, ਪੰਜਾਬ ਨੇ ਉਹਨਾਂ ਨੂੰ ਵੜਨ ਨਹੀਂ ਦਿੱਤਾ ਤੇ ਆਪਾਂ ਇਦਾਂ ਹੀ ਰੱਖੀਏ ਤਾਂ ਬਿਹਤਰ ਆਪਣੇ ਲਈ। ਹੁਣ ਜੀ ਮੈਂ ਆਪਣੇ ਫਾਦਰ ਸਾਹਿਬ ਬਾਰੇ, ਜੋ ਇੱਥੇ ਦੇ ਉਮੀਦਵਾਰ ਹੈ ਕਾਂਗਰਸ ਪਾਰਟੀ ਤੋਂ, ਉਹਨਾਂ ਦੀ ਗੱਲ ਕਰਨਾ ਚਾਹੂੰਗੀ, ਸਰਦਾਰ ਸੁਖਪਾਲ ਸਿੰਘ ਖਹਿਰਾ ਜੀ। ਤੁਸੀਂ ਜੇ ਜਾਣਦੇ ਹੋ, ਅਸੀਂ ਉਹ ਬੇਇਨਸਾਫੀ ਦੇ ਖਿਲਾਫ ਆਪਣੀ ਆਵਾਜ਼ ਚੁੱਕਦੇ ਆਏ ਹਾਂ। ਸੌਖਾ ਨਹੀਂ ਹੈ ਜੀ 2.5 ਸਾਲਾਂ 'ਚ ਇੱਕ ਈਡੀ ਰੇਡ ਦੇਖਣਾ, ਦੋ ਜੇਲ੍ਹਾਂ ਕੱਟਣੀਆਂ। ਕੁਛ ਤਾਂ ਅਸੀਂ ਕਰਦੇ ਹੋਵਾਂਗੇ ਸਿੱਖਾਂ ਲਈ, ਆਪਣੀ ਕਮਿਊਨਿਟੀ ਲਈ, ਪੰਜਾਬ ਲਈ ਕਿ ਸਾਨੂੰ ਦਬਾਇਆ ਜਾਂਦਾ। ਈਡੀ, ਬੀਜੇਪੀ, ਜੇਲ੍ਹਾਂ ਇੱਥੇ ਭਗਵੰਤ ਮਾਨ ਨੇ, ਨਫ਼ਰਤ ਦੀ ਰਾਜਨੀਤੀ ਦੇ ਕਰਕੇ, ਕਿਉਂਕਿ ਅਸੀਂ ਬੋਲਦੇ ਸੀ, ਉਹਦੇ ਕਰਕੇ ਹੋਇਆ। ਤਾਂ ਜੀ ਸੰਗਰੂਰ ਨਾ ਇੱਕ ਇਨਕਲਾਬੀ ਸੀਟ ਹੈ, ਤਾਂ ਸੁਖਪਾਲ ਖਹਿਰੇ ਨੂੰ ਇੱਥੇ ਭੇਜਿਆ ਗਿਆ। ਨਾਲੇ ਤੁਸੀਂ ਸਾਰੇ ਵੋਟਰਾਂ ਕੋਲੋਂ ਪਾਵਰ ਹੈ ਕਿ ਤੁਸੀਂ ਜਿੱਥੇ ਵੋਟ ਪਾਉਂਦੇ ਹੋ ਨਾ, ਜਿੱਧਰ ਨੂੰ ਸੰਗਰੂਰ ਚੱਲਦਾ ਨਾ, ਉੱਧਰ ਨੂੰ ਬਾਕੀ ਪੰਜਾਬ ਦੀ ਲਹਿਰ ਵੀ ਤੁਰਨ ਲੱਗ ਜਾਂਦੀ ਹੈ। ਸੱਚੀ ਗੱਲ ਹੈ, ਤੁਸੀਂ ਪਿਛਲਾ VOTING trend ਦੇਖੋ ਸੰਗਰੂਰ ਸ਼ਹਿਰ ਦਾ, ਤਾਂ ਕਰਕੇ ਸੁਖਪਾਲ ਖਹਿਰਾ ਨੂੰ ਇੱਥੇ ਲੈ ਕੇ ਆਏ ਨੇ। ਤੇ ਜੀ ਮੈਂ ਤਾਂ ਇਹ ਵੀ ਕਹਿਣਾ ਚਾਹੂੰਗੀ, ਮੈਂ ਤਾਂ ਤੁਹਾਡੀ ਇੱਥੇ ਦੀ ਧੀ ਹਾਂ ਜੀ। ਮੈਂ ਲਾਲ ਕੋਠੀ, ਬਿੱਟੂ ਰੰਧਾਵਾ ਸਾਡਾ ਮਹਿਲਾ ਰੋਡ ਤੇ ਜੀ ਲਾਲ ਕੋਠੀ ਹੁੰਦੇ ਸੀ। ਮੈਂ ਤਾਂ ਇੱਥੇ ਜੰਮਪਲ, ਮੇਰਾ ਬਚਪਨ ਇੱਥੇ ਨਿਕਲਿਆ, ਮੇਰੇ ਫਾਦਰ ਸਾਹਿਬ ਇੱਥੇ। ਸਾਡੀ ਲੋਕਾਂ ਨਾਲ ਜੀ ਸਾਂਝ ਹੈ, ਅਸੀਂ ਇੱਥੇ ਮੂੰਹ ਦਿਖਾਉਂਦੇ ਰਹੇ ਹਾਂ। ਇਸ ਪਿੰਡ ਸਿਬੀਆ, ਬੀਲਾ ਪਿੰਡ, ਮੇਰਾ ਪਿਛੋਕੜ ਜੀ ਬੀਲੇ ਪਿੰਡ ਤੋਂ, ਅਸੀਂ ਰੰਧਾਵੇ ਬਾਬਾ ਬੁੱਢਾ ਜੀ ਦੇ। ਤਾਂ ਅਸੀਂ ਲੋਕਾਂ ਨੂੰ ਇੱਥੇ ਮੂੰਹ ਦਿਖਾਣੇ, ਅਸੀਂ ਤਾਂ ਇੱਥੇ ਰਹਿੰਦੇ ਹਾਂ, ਅਸੀਂ ਕਿਤੇ ਭੱਜਣ ਵਾਲਾ ਨਹੀਂ। ਖਹਿਰਾ ਕਿਤੋਂ ਬਾਹਰੋਂ ਨਹੀਂ ਆਇਆ। ਇੱਕ ਮੈਨੂੰ ਜੀ ਬੜੀ ਸੋਹਣੀ ਗੱਲ ਕਹੀ ਪਿੱਛੇ ਜੇ ਕਿਸੇ ਨੇ, ਇੱਕ ਇੱਦਾਂ ਹੀ ਪ੍ਰੋਗਰਾਮ ਰੱਖਿਆ ਸੀ, ਕਹਿੰਦੇ ਧੀ ਨਾਲੋਂ ਜ਼ਿਆਦਾ ਮਾਣ ਅਸੀਂ ਆਪਣੇ ਜਵਾਈ ਦਾ ਕਰਦੇ ਹਾਂ। ਤਾਂ ਜੀ ਮੈਂ ਇਹੀ ਬੇਨਤੀ ਲੈ ਕੇ ਆਈ ਹਾਂ, ਵੱਧ ਤੋਂ ਵੱਧ ਜੀ ਪਿਆਰ ਦਿਓ, ਤੁਹਾਡਾ ਹਰ ਇੱਕ ਵੋਟ ਜੀ ਸਿਰ ਮੱਥੇ। ਨਾਲੇ ਜੀ ਮੇਰੇ ਫਾਦਰ ਸਾਹਿਬ ਦਾ ਕਿਰਦਾਰ ਹੈ ਜੀ, ਕਿਰਦਾਰ ਕਿ ਉਹ ਕਦੇ ਨਾ ਇੱਦਾਂ ਆਪਣੇ ਫੋਨ ਨੰਬਰ ਬਦਲਣ ਵਾਲੇ ਨਹੀਂ ਹੈ, ਉਹਨਾਂ ਦਾ ਪੀਏ ਦਾ ਵੀ ਨੰਬਰ ਨਹੀਂ ਬਦਲਦਾ। ਹਰ ਰੋਜ਼ ਘਰੇ ਮੀਟਿੰਗ ਹੁੰਦੀ ਹੈ, ਤੁਹਾਨੂੰ ਕੋਈ ਤਕਲੀਫ ਹੈ, ਦੁੱਖ ਹੈ, ਤੁਸੀਂ ਜਾ ਕੇ ਉਹ ਗੱਲ ਕਰੋ, ਤੁਹਾਡੀ ਗੱਲ ਸੁਣੀ ਜਾਊਗੀ। ਤੇ ਇਕੱਲੀ ਆਵਾਜ਼ ਹੈ ਜੋ ਪਾਰਲੀਮੈਂਟ ਵਿੱਚ ਮੋਦੀ ਨੂੰ ਹਿਲਾ ਸਕਦੀ ਹੈ। ਆਪਾਂ ਨੂੰ ਬਹੁਤ ਜ਼ਰੂਰੀ ਹੈ ਇਸ ਵੇਲੇ ਉਹਨਾਂ ਦਾ ਪ੍ਰਚਾਰ ਕਰਨਾ। ਸਮਾਂ ਘੱਟ ਹੈ, ਤੁਸੀਂ ਸਾਰੇ ਮੇਰੀ ਬੇਨਤੀ ਹੈ ਆਪਣੇ ਰਿਸ਼ਤੇਦਾਰਾਂ ਨੂੰ ਸਾਡਾ ਵੱਧ ਤੋਂ ਵੱਧ ਪ੍ਰਚਾਰ ਕਰਿਓ ਤੇ ਜੀ ਫਿਰ ਆਪਾਂ ਜਿੱਤ ਕੇ ਦੁਬਾਰਾ ਮਿਲੀਏ ਤੇ ਸੰਗਰੂਰ ਨੂੰ ਉੱਤੇ ਲੈ ਕੇ ਜਾਈਏ ਤੇ ਪੰਜਾਬ ਦਾ ਵੀ ਜੀ ਵਿਕਾਸ ਕਰਾਈਏ ਵੱਧ ਤੋਂ ਵੱਧ। ਧੰਨਵਾਦ ਜੀ। ਸਤਿ ਸ਼੍ਰੀ।